ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਕਾਲੂ ਗੁਰਦਾਸ ਸਿੰਘ ਪਹੁੰਚ ਚੁੱਕੇ ਜੀ, ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਪਿੰਡ ਹੋਰ ਹੀ ਕੁਝ ਕਹਿਣ ਲੱਗਾ ਸੀ। ਉਹ ਮਿਸ ਮਾਰ ਜਾਂਦੀ ਨਾ ਤੁਹਾਡੀ ਵੀਡੀਓ ਦੀ, ਉਹ ਪਿੰਡ ਭੁੱਲ ਜਾਈ।
ਭੁਲੇਖਾ ਪੈ ਜਾਂਦਾ।
ਹੋਰ ਸੁਣਾਓ?
ਵਧੀਆ, ਵਧੀਆ। ਬਾਕੀ ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕਿਵੇਂ ਕੰਮ ਕਾਜ ਹੈ ਜਰਾ?
ਕੰਮ ਵਧੀਆ ਚੱਲੀ ਜਾਂਦਾ ਜੇ।
ਸੜਕ ਨਵੀਂ ਬਣਾ ਰਹੇ ਫਿਰ, ਹੈਂ?
ਸੜਕ ਬਣ ਚੱਲੀ ਵਾਸ ਕੇ।
ਹਾਂ, ਇਹ ਤਾਂ ਫਿਰ ਜ਼ਰੂਰੀ ਹੈ ਕਿ ਨਹੀਂ?
ਰਾਹ ਵਧੀਆ ਬਣ ਜਾਊਗਾ।
ਰਾਹ ਵਧੀਆ ਬਣ ਜਾਊ।
ਹਾਂ।
ਬਣ ਗਈ ਫਿਰ ਨਵਾਂ ਫਿਰ ਸ਼ੈੱਡ ਕਿ ਨਹੀਂ ਅਜੇ?
ਨਹੀਂ, ਇਹ ਡਈ ਤਿਆਰੀ ਚੱਲਣ ਉਧਰ।
ਅਜੇ ਬਣੀ ਜਾਂਦਾ ਨਾ।
ਆ ਅਜੇ ਲੱਗਣਾ ਟਾਈਮ।
ਠੀਕ ਹੈ, ਠੀਕ ਹੈ।
10 ਕੁ ਦਿਨ ਲੱਗ ਜਾਣਗੇ ਜੀ।
ਲੱਗ ਜੂ ਟਾਈਮ ਹਨਾ।
ਹਾਂ, ਖੁਰਲੀ ਖਾਲੀ ਬਣ ਗਈ।
ਬਿਲਕੁਲ।
ਤੇ ਫਰਸ਼ ਫੁਰਸ਼ ਪੈਣਾ ਅਜੇ, ਬਾਕੀ ਟੀਨਾਂ ਟੂਨਾਂ ਤੇ ਪੈਣੀਆਂ ਜੀ।
ਚਲੋ, ਕਰੀਏ ਸ਼ੁਰੂ ਫਿਰ।
ਚਲੋ ਮਹਾਰਾਜ।
ਕੀ ਕਰਨੀ ਗੱਲਬਾਤ ਕੋਈ?
ਵੇਖ ਲਾ ਜੇ ਕਰਨੀ ਤੇ।
ਤੁਸੀਂ ਦੱਸੋ, ਅਸੀਂ ਫ੍ਰੀ ਆ।
ਹਾਂ, ਫ੍ਰੀ।
ਇੱਕ ਵੀਡੀਓ ਰਹਿ ਗਈ ਸਾਡੇ ਕੋਲ। ਸਾਨੂੰ ਕੀ, ਅਸੀਂ ਤਾਂ ਮੇਰੇ ਕੋਲ ਬੈਠੇ ਲੱਗੇ ਰਹੋ ਗੱਲਾਂ ਮਾਰਨ, ਮੈਨੂੰ ਕੀ ਹੈ।
ਚੱਲ ਕੋਈ ਨਹੀਂ, ਲਾ ਲਾ ਘੜੀ ਕੁ।
ਤੇ ਤੁਸੀਂ ਕਹਿ ਨਾ ਬਾਈ ਉੱਥੇ ਹੋਰ ਹੀ ਬਾਈ ਗੱਲਾਂ ਗੁੱਲਾਂ ਮਾਰਨੇ, ਸਾਡੇ ਕੋਲ ਮਾਰਦੇ ਨਹੀਂ, ਮਾਰ ਲਓ ਏਦਾਂ।
ਨਹੀਂ ਭਾਈ, ਐ ਬਹੁਤਿਆਂ ਨਹੀਂ ਭਰਾ, ਠੀਕ ਹੈ।
ਨਹੀਂ, ਸੁੱਖ ਦੁੱਖ ਕਰ ਲਓ, ਕੋਈ ਨਹੀਂ।
ਦੁੱਖ ਸੁੱਖ ਕਰ ਲਓ, ਹਾਂ।
ਮਾਲ ਦੀ ਗੱਲ ਕਰੋ, ਜਿਹੜਾ ਹੈਗਾ ਕੋਈ ਬਹੁਤਾ।
ਚਲੋ, ਕਰੀਏ ਸ਼ੁਰੂ ਫਿਰ।
ਦੁੱਖ ਸੁੱਖ ਭਰਾ।
ਇਹਨੇ ਡਾਂਡੀ ਲਾ ਦੀ ਮਾਲ ਦੀ ਗੱਲ ਕਰੋ। ਹਾਂ। ਆ ਜਾ ਮੈਂ ਹੁਣ, ਆ ਜਾ।
ਸਿਆਣੇ ਹੀ ਆ ਲੋਕ ਅੱਜ ਕੱਲ੍ਹ।
ਇਹ ਗੁਰਦਿਆਲ ਜੀ, ਪਹਿਲਾ ਸੂਆ?
ਨਹੀਂ, ਦੂਜਾ ਸੂਆ ਸੰਦੀਪ ਜੀ।
ਅੱਛਾ,
ਪਰ ਇਹਦੇ ਮਗਰ ਜਾਨਵਰ ਪਹਿਲਾਂ ਵਿਖਾਓ।
ਵੱਛੀ ਆ?
10 ਦਿਨ ਦੀ ਆ ਜੇ।
ਵਾਹ ਵੀ ਵਾਹ, ਵੱਛੀ ਵੱਛੀ ਬਹੁਤ ਸੋਹਣੀ।
ਹੈਂ?
ਬਹੁਤ ਸੋਹਣੀ ਹਾਂ, ਬਹੁਤ ਸੋਹਣੀ।
ਕੋਈ ਚੀਜ਼ ਆ।
ਕਿੰਨਾ ਦੁੱਧ ਹੋਣਾ ਇਸ ਟਾਈਮ?
15 ਕਿਲੋ ਸੰਦੀਪ ਭਾਜੀ।
15 ਕਿਲੋ।
ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਵਾਹ, ਠੀਕ ਆ। ਹਾਂ। ਚੱਲ ਤੋਰੀਏ ਫਿਰ ਆਪਾਂ।
ਲਓ ਮਹਾਰਾਜ, ਜ਼ਰੂਰ।
ਲਓ ਜੀ, ਕਰੋ ਚੈੱਕ, ਵੱਛੀ ਪਿੱਛੇ ਬਹੁਤ ਸੋਹਣੀ ਆ।
ਵੱਛੀ ਅਲੋਕਾਰ ਆ।
ਹੁਣ ਤੁਸੀਂ ਪਤਾ ਨਹੀਂ ਕਿਤਨਾ ਕਿਹੜੀ ਦੀ ਆ।
ਇਹ ਨਹੀਂ ਆਪਾਂ ਇੰਨਾ ਨਹੀਂ ਤੁਹਾਨੂੰ ਪਤਾ, ਆਪਾਂ ਨੂੰ ਪਤਾ। ਬਾਕੀ ਚੀਜ਼ ਕੋਈ ਹੈਗੀ ਆ।
ਗੁਰਦਿਆਲ ਬਾਈ, ਕਿੰਨਾ ਕੁ ਦੁੱਧ ਹੋਣਾ ਇਸ ਟਾਈਮ?
15 ਕਿਲੋ ਸੰਦੀਪ ਭਾਜੀ।
15 ਕਿਲੋ।
ਹਾਂਜੀ।
ਚੰਗੀ ਵਹਿੜ
ਤੇ ਹਨਾ। ਚਵਾਈ ਚੁਈ ਬਹੁਤ ਸੋਹਣੀ ਲੱਗੀ ਆ, ਠੰਡੀ ਸੀਲ ਆ, ਕੋਈ ਰੱਸੀ ਰੁੱਸੀ ਨਹੀਂ।
ਆ ਜਾਓ ਜੀ, ਆ ਜਾਓ।
ਵਰਗੀ।
ਨਾਲੇ ਵਹਿੜ ਵੀ ਚੰਗੀ ਆ ਨਾ।
ਵਹਿੜ ਵੀ ਚੰਗੀ, ਰੰਗ ਰੁੰਗ ਵੀ ਚੰਗਾ, ਜਮੀ ਪਲੀ ਆ।
ਬਿਲਕੁਲ, ਬਿਲਕੁਲ।
ਹਾਂਜੀ।
ਬੋਲੋ ਜੀ ਗੁਰਦਿਆਲ ਜੀ।
ਸੰਦੀਪ ਭਾਜੀ, ਉੱਡਦੀਆਂ ਵਾਲਾ ਹੀ ਕੰਮ ਕਰਨਾ ਈ।
ਮਾੜਾ ਜਿਹਾ।
ਮੈਂ ਨਾ ਲੋਲ ਵਿਖਾਓ ਸੰਦੀਪ ਭਾ ਥੱਲੇ। ਕੋਈ ਚੀਜ਼ ਆ ਕੋਈ।
ਚੰਗੀ ਆ।
ਹੈ ਨਮੂਨਾ ਹੀ ਆ ਕੋਈ।
ਚੰਗੀ ਵਹਿੜ ਬਹੁਤ। ਹਾਂਜੀ। ਬੋਲੋ।
60,000 ਦੀ ਦੇ ਦਈਏ, ਨਿੱਕਾ ਜਿਹਾ ਕੰਮ ਕਰੀਏ।
ਮਾਣ ਤਾਣ
ਕਰ ਦਾਂਗੇ।
ਜਿੰਨਾ ਕਰ ਦੋ ਆਪੇ।
ਚੱਲ 55 ਦੀ ਹਾਂ ਨਾ।
ਚਲੋ, 55,000 ਦੀ ਹਾਂ ਨਾ। ਚੱਲਣ ਦੋ। ਲਓ ਜੀ, ਪਿਓਰ ਜਰਸੀ।
ਮਗਰ ਵੀ ਵੱਛੀ।
ਮਗਰ ਵੀ ਵੱਛੀ।
ਵੱਛੀ ਅਲੋਕਾਰ, ਰਾਤ ਦੀ ਸੂਈ।
ਫੋਟੋ ਖਿੱਚ ਲਓ।
ਰਾਤ ਦੀ।
ਖਿੱਚ ਫੋਟੋ। ਆ ਜਾਓ। ਠੀਕ ਆ, ਕਿੰਨਾ ਬੋਲਾ ਬੋਲਾ?
ਸੰਦੀਪ ਭਾਜੀ, ਕੋਈ ਰਾਤੀ ਸੂਈ ਆ।
ਹਾਂ।
ਸਵੇਰੇ 5-6 ਕਿਲੋ ਚੋਈ ਆ।
ਅੱਛਾ।
ਹਾਂ, ਬਾਕੀ ਹੁਣ ਆਰਡਰ ਊਡਰ ਤੋਂ ਲਾ ਲੈ ਹਿਸਾਬ ਦਾ ਵੀ ਕਿੰਨਾ ਕੁ ਦੁੱਧ ਦੇ ਦੂਗੀ ਇਹ।
ਬਾਕੀ ਬੱਚਾ ਪਲੂਣ ਆ।
ਵੱਛੀ ਪਿੱਛੇ ਬਹੁਤ ਸੋਹਣੀ
ਨਾ, ਇਹ ਵੀ ਆਪ ਵੀ ਅਜੇ ਵੱਛੀ ਸਮਝ ਲਓ।
ਦੋ ਦੰਦ ਹੀ ਆ, ਚਾਰ ਦੰਦ।
ਚਾਰ ਦੰਦ, ਚਾਰ ਦੰਦ। ਪਲੂਣ ਬੱਚਾ ਜੇ।
ਨਹੀਂ, ਨਹੀਂ, ਠੀਕ ਆ।
ਹਾਂ।
ਲੈ ਵੀ ਖਾ। ਇਹ ਪਹਿਲਾ ਸੂਆ, 4 ਦਿਨ ਵਹਿੜ ਆ, ਪਰ ਵਹਿੜ ਬਹੁਤ ਸੋਹਣੀ ਆ।
ਚੱਲ ਪੁੱਤ ਓਏ।
ਐਂਡ ਹੀ ਆ।
ਹਾਂ, ਐਂਡ, ਐਂਡ।
ਹੈਂ?
ਬੱਚਾ ਬੱਚਾ ਆ ਜੇ ਕਿ ਮਗਰ ਵੀ ਵੱਛੀ।
ਨਹੀਂ, ਚੰਗੀ ਵਹਿੜ ਬਾਈ ਬਹੁਤ।
ਆਰਡਰ ਊਡਰ ਬਹੁਤ ਸੋਹਣਾ ਲੱਗਾ ਸੰਦੀਪ ਭਾਜੀ।
ਬਣਾ ਲੈਂਦੀ ਆ।
ਹਲੋ ਕਾਰ ਹੀ ਕਿ ਜਦੋਂ ਪਸੰਦ ਆ ਕਰਮਾਂ ਵਾਲੀ।
ਵੈੜ ਹੀ ਬਹੁਤ ਚੰਗੀ।
ਹਾਂ।
ਹਾਂਜੀ, ਫਿਰ ਬੋਲੋ।
ਦੇ ਦਈਏ 65,000 ਦੀ?
ਕਰ ਦੋ ਮਾਣ ਤਾਣ ਹੁੰਦਾ ਨਾ।
ਚੱਲ ਪੰਜ ਹੀ ਇਹਦੇ ਚੋਂ।
60,000 ਦੀ।
60,000 ਦੀ।
ਜਾਣ ਦੋ।
ਠੀਕ ਹੈ ਜੀ।
ਤੇ ਆਹ
ਜੀ ਭਾਜੀ, ਇਹਦੇ ਕੋਲ 20 ਕਿਲੋ ਜਿਹੜਾ ਦੁੱਧ ਐ ਵੇਲੇ ਤਿਆਰ ਆ।
ਬੱਚਾ ਚੋਬਰ ਮਗਰ ਆ।
ਤੇ ਚੋਬਰ ਪਿੱਛੇ ਆ। ਚੋਬਰ ਪਿੱਛੇ।
ਤੇ ਐਨ ਨੇੜੇ ਥਣ
ਨੇੜੇ ਜਰਾ ਨਾੜਾਂ ਨੂੜਾਂ ਵਿਖਾ ਦੋ।
ਚੰਗੀ ਵੈੜ।
ਚਵਾਈ ਚੰਗੀ ਅਲੋਕਾਰ ਜਿਹਨੂੰ ਆਂਹਦੇ ਆ।
ਨਹੀਂ, ਹੁਣ ਗਾਂਹ ਦੇ ਬੰਬ ਹੀ ਬੰਨ੍ਹਦੇ ਹਨ।
ਹਾਂ।
ਅੱਗੇ ਤਾਂ ਬੰਬ ਹੀ।
ਬੰਬ ਚਲੋ ਇਦਾਂ ਹੀ ਆ।
ਪੰਜ ਚਾਰ ਲੈ ਜਾਏਗਾ। ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਜੱਸੇ ਨੂੰ ਕਹਿਣਾ ਮੈਂ ਠੀਕ ਆ।
ਆ ਜੱਸਾ, ਜੱਸਿਆ ਠੀਕ ਠਾਕ ਆਂਦੇ?
ਜੱਸਾ ਕਹਿੰਦਾ ਠੀਕ ਆ। ਕਿੰਨਾ ਕਰ ਜੂਗੀ ਜੀ ਇਹ?
ਸੰਦੀਪ ਭਾਜੀ, ਐ ਵੇਲੇ ਜਿਹੜਾ ਹੁਣ ਇਹਦੇ ਕੋਲ 20 ਕਿਲੋ ਹੈਗਾ।
ਰੁੱਤ ਬਹੁਤ ਹੁੰਦਾ ਵਧੀਆ। ਹਾਂ। ਹੁੰਦਾ ਬਰਸੀਨ ਬਰਸੀਨ ਤੁਹਾਡੇ ਬਹੁਤ ਹੋ ਗਿਆ।
ਨਹੀਂ, ਵਾਧੂ ਵਾਧੂ ਵਾਧੂ, ਹੁਣ ਤੇ ਬਾਬੇ ਦੀ ਕਿਰਪਾ ਆ
ਬੜਾ। ਕਾਲੂ, ਬਰਸੀਨ ਹੀ ਬਹੁਤ ਹੋ ਗਿਆ ਹੁੰਦਾ। ਹੁਣ ਦੁੱਧ ਵਧੂਗੀ ਅਜੇ।
ਨਹੀਂ, ਵਧੂ ਵਧੂਗੀ।
ਬੋਲੋ ਫਿਰ।
ਹੁਣ ਐ ਵੇਲੇ ਜਿਹੜਾ 20 ਕਿਲੋ ਤਿਆਰ ਆ। ਹਾਂ। ਕਿੰਨੇ ਦੀ ਦੇ ਦਈਏ?
ਦੱਸੋ।
85 ਦੀ ਦੇ ਦਈਏ ਕਿ 80 ਦੀ ਦੇ ਦਈਏ?
75 ਦੀ।
ਚੱਲ ਠੀਕ ਆ ਜੀ।
ਚੱਲ ਜਾਣ ਦੋ 75,000 ਬ੍ਰਾਂਡ ਹੀ ਤੁਰਿਆ ਨਾ, ਬ੍ਰਾਂਡ ਹੀ।
ਦੀ। ਜਾਣ ਦੇ ਭਰਾ। ਇਹਦੇ ਪਿੱਛੇ ਵੀ ਵੱਛੀ।
ਇਹਦੇ ਮਗਰ ਵੀ ਵੱਛੀ।
ਰਾਤ ਦੀ ਸੂਈ ਕਰਮਾਂ ਵਾਲੀ, ਬੱਚਾ ਵੇਖੋ ਇਹਦੇ ਪਿੱਛੇ ਵੀ ਕਿੰਨਾ ਸੋਹਣਾ।
ਸੋਹਣੀ ਆ ਗਈ।
ਆ ਨਾੜੂ ਨਾਲ।
ਠੀਕ ਆ ਫਿਰ। ਜਿਹੜਾ ਇੱਕ ਬ੍ਰਾਂਡ
ਭਾਜੀ, ਇਹਦੇ ਕੋਲ 12 ਕੁ ਕਿਲੋ ਬੋਲਾ ਤਿਆਰ ਹੋਣਾ ਜੇ।
ਹੈਂ?
12 ਕਿਲੋ ਬੋਲਾ ਤਿਆਰ ਹੋਊਗਾ ਹੁਣ।
12 ਕਿਲੋ ਇਸ ਟਾਈਮ ਬੋਲਾ।
ਕੱਲ ਸੂਈ ਆ ਜੇ, ਦੂਜਾ ਦਿਨ ਆ।
ਅੱਛਾ, ਠੀਕ ਆ। ਕਿੰਨਾ ਕਰ ਜੂ ਬਾਈ ਜੀ ਫਿਰ ਇਹ?
ਸੰਦੀਪ ਭਾਜੀ, 16-17 ਕਿਲੋ ਦੁੱਧ ਚਵਾ ਦੂਗੀ।
16-17 ਕਿਲੋ।
ਹਾਂ, ਐਵੇਂ ਫੋੜਾ ਮਾਰ ਦਈਏ, ਬਾਕੀ ਬਰੀਡ ਦਾ ਪਤਾ ਹੀ ਕੋਈ ਨਹੀਂ ਆ ਵੀ ਕਿੱਧਰ ਨੂੰ ਇਹਨੇ ਤੁਰ ਜਾਣਾ।
ਬਿਲਕੁਲ, ਬਿਲਕੁਲ।
20 ਵੀ ਕਰ ਜੇ ਤੇ ਕਰ ਜੇ, ਕਹਿ ਨਹੀਂ ਸਕਦੇ।
ਕਰ ਸਕਦੀ ਬਾਈ ਜੀ, ਕਰ ਸਕਦੀ, ਕਰ।
ਹਾਂਜੀ।
ਬੋਲੋ ਜੀ ਫਿਰ।
ਮਗਰੀ ਮਗਰ ਵੱਛੀ ਜੀ।
ਮਗਰ ਵੱਛੀ ਆ ਗਈ।
60 ਦੀ ਦੇ ਦਈਏ?
ਕਿੰਨਾ ਮਾਣ ਤਾਣ?
ਕਿੰਨਾ ਕਰ ਦਈਏ?
ਵੇਖ ਲਓ ਜਿੰਨਾ ਕਰਨਾ।
ਜਿੰਨਾ ਕਰ ਦੋ।
55 ਦੀ।
ਜਾਣ ਦੋ, ਦੋ ਹੀ ਹੋਰ, 53 ਦੀ।
53,000 ਦੀ, ਜਾਣ ਦੇ, ਜਾਣ ਦੇ।
ਲੈ ਵੀ, ਰੋ ਮਾੜਾ ਇੱਧਰ ਵਿਖਾ ਮਾੜਾ।
ਛੇ ਦੰਦ ਬੱਚਾ ਆ ਵੀ।
ਗੱਭਣ?
ਗੱਭਣ ਅਜੇ, ਗੱਭਣ।
ਮੈਂ ਨਾ ਵੈੜ ਵਿਖਾ ਕਰਾਂ ਦੀ, ਥਣ ਜਿਹੜੇ
ਥਣ ਵਿਖਾ। ਛੇ ਹੀ ਦੰਦ ਬੱਚਾ ਅਜੇ, ਪਹਿਲਣ ਆ ਵੈੜ।
ਆਹਾ ਹਾ।
ਤੇ ਥਣ ਵੇਖੋ ਲੱਗਾ।
ਪੂਰੀ ਰਾਜੀ ਬਾਜੀ।
ਆ ਚੌਗੀ ਆ ਇਹ ਪੂਰੀ, ਛਿੱਗੀ ਵੀ, ਛਿੱਗੀ।
ਚਾਰ ਦੰਦ ਹੀ ਸਮਝੋ ਬਸ।
ਹਾਂ।
ਲੈ ਵਿਖਾ ਰਹੇ ਹੁਣ ਕਰਨ ਦੀ।
ਚੱਲ ਵੇਖ ਲਓ ਦੁੱਧ ਹੁਣ ਕਰਮਾਂ ਵਾਲੀ ਦਾ ਆਪ ਹੀ ਪਤਾ ਡਿਆ ਪਿਆ ਅਜੇ, ਪਤਾ ਹੀ ਕੋਈ ਨਹੀਂ ਆ ਸੂਣ ਦਾ।
ਹੁਣ ਆਪੇ ਆਈਡੀਆ ਲਾਓ ਭਾਈ, ਦੁੱਧ ਕਿੰਨਾ ਹੋਣਾ। ਹੈਂ? ਮੈਂ ਨਾ ਕਿੰਨਾ ਕਰ ਜੂ ਭਾਈ ਜੀ ਦੁੱਧ ਫਿਰ ਇਹ?
ਜੀ ਭਾਜੀ, ਪਹਿਲਣ ਹੀ ਵੱਛੀ ਨੂੰ 20 ਕਿਲੋ ਤੇ ਕੁਝ ਨਹੀਂ ਕਹਿੰਦਾ।
20 ਕਿਲੋ।
ਬਾਹਰ ਤੇ ਚੱਲ ਜੇ ਤੇ ਪਤਾ ਹੀ ਕੋਈ ਨਹੀਂ ਆ। ਹਾਂ। ਜਿਹੜੇ ਹਿਸਾਬ ਨਾਲ ਲੇਵਾ ਤਿਆਰ ਹੋਣ ਡਿਆ। ਤੇ ਵਜਨ ਵੁਜਨ ਵੀ ਬੜਾ, ਪਲੀ ਪੁਲੀ ਵੀ ਬਹੁਤ ਜ਼ਿਆਦਾ ਆ।
ਬਸ ਠੀਕ ਆ, ਵਾਕਈ ਸਹੀ ਗੱਲ ਹੈਂ?
ਹੈ।
ਕੱਦ ਹੀ ਬਹੁਤ ਆ, ਵੈੜ ਵੀ ਬਹੁਤ ਚੰਗੀ ਆ।
ਹਾਂ।
ਚੱਲ ਪੁੱਤ ਓਏ।
ਲੈ ਜੂ ਦੋ ਕੁ ਦਿਨ ਹਜੇ?
ਅਜੇ ਲੈ ਜਾਣੇ ਸੰਦੀਪ ਭਾਜੀ, ਲੈ ਜੂ, ਦੋ ਕੁ ਦਿਨ ਤੇ ਲੈ ਜੂ ਖੁੱਲੇ ਡੁੱਲੇ।
ਬੋਲੋ ਫਿਰ ਮੁੱਲ ਇਹਦਾ। ਬੰਨੋ।
ਲੱਖ ਕਰਨ ਦੇ ਸਾਰੇ ਇਦਾਂ।
ਹੈਂ?
ਇਦਾਂ ਦੇ ਤਾਂ ਲੱਖ ਲੱਖ ਵੀ ਹੋਣ ਡਿਆ ਪਰੇ।
ਹਾਂ।
ਲੱਖ ਥੋੜੀ ਕਰਨਾ ਆਪਾਂ, ਆਪਾਂ ਤੇ ਉੱਡਦੀਆਂ ਵਾਲਾ ਹੀ ਕਰਨਾ।
ਲੈ, ਖਿੱਚ ਫੜ।
ਠੀਕ ਆ ਕਿ ਨਹੀਂ?
ਚਲੋ, ਬੋਲੋ ਫਿਰ।
ਕਿੰਨੇ ਦੇ ਦਈਏ? ਨਿੱਕਾ ਜਿਹਾ ਕੰਮ ਕਰੀਏ।
ਨਿੱਕਾ ਜੀ।
80 ਦੀ।
ਨਹੀਂ, ਠੀਕ ਆ।
ਠੀਕ ਆ।
ਠੀਕ ਆ।
ਜੇ ਕੋਈ ਕਰਾਉਣਾ ਭਰਾ ਵੇਖ ਲਾ, ਆਖੀਂ ਨਾ ਵੀ ਕੀਤਾ ਨਹੀਂ।
ਠੀਕ।
ਚੱਲ, ਤਿੰਨ ਛੱਡ ਦੇ ਯਾਰ।
ਉਹ ਦੋ ਹੋਰ, 75,000 ਦੀ।
ਯਾਰ ਐਂਡ ਕਰਾ ਦੇ ਯਾਰ, ਐਂਡ। ਲਓ ਜੀ, 75,000 ਦੀ।
ਹਾਂਜੀ।
ਯਾਰ ਕੋਈ ਵੇਖ ਲਓ ਕੋਈ।
ਕਾਜ ਨਹੀਂ ਕੋਈ ਹੈਗਾ ਕਰਮਾਂ ਵਾਲੀ ਜਿਹਾ।
ਠੀਕ ਆ।
ਐ ਥੱਬਾ ਬੰਨ੍ਹੀ ਫਿਰਦੀ ਆ ਥੱਲੇ।
ਥੱਬਾ ਬੰਨ੍ਹਿਆ।
ਪਲੂਣ ਬੱਚਾ ਆ ਫਿਰ।
ਅੱਜ ਮਨ ਖੁਸ਼ ਕਰਤਾ ਭਾਈ, ਵਹਿੜਾਂ ਤੁਸੀਂ ਭਲਾ ਲੈ ਕੇ ਆਂਦੇ ਪੰਜ ਹੀ।
ਹਾਂਜੀ।
ਪਰ ਰੂਹ ਖੁਸ਼ ਕਰਦੀ ਆ ਜਰਸੀ। ਇੱਕ ਵਾਰੀ ਫੇਰ ਵਿਖਾ ਦੇ ਰੋਦ ਆ। ਦਿਖਾ ਆ ਵਿਖਾ, ਵੇਖ, ਬ੍ਰਾਂਡ ਪੀਸ ਹੈ, ਬ੍ਰਾਂਡ।
ਲਓ, ਵਿਖਾਓ, ਵਿਖਾਓ। ਬ੍ਰਾਂਡ।
ਚਲੋ ਬੋਲੋ ਫਿਰ।
ਬਾਕੀ ਜਿਹੜਾ ਆ ਵੀ ਲੈ ਗਿਆ, ਉਹ ਵੀ ਨਜ਼ਾਰੇ ਲਊ, ਕਿਉਂਕਿ ਇਹਦੇ ਪਿੱਛੇ ਆਹ ਨੰਦ ਬੜਾ ਤਗੜਾ। ਹਾਂ।
ਵੱਛੀ ਪਿੱਛੇ ਬਹੁਤ ਸੋਹਣੀ ਹੈ।
ਬਹੁਤ ਹੀ ਸੋਹਣੀ ਆ।
ਚਲੋ, ਹੋਰ ਸੁਣਾਓ ਫਿਰ।
ਬਸ ਵਧੀਆ, ਵਧੀਆ ਜੀ ਸੰਦੀਪ ਭਾਈ, ਠੀਕ ਨੰਬਰ 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਬੋਲੋ ਫਿਰ ਨੰਬਰ ਆਪਣਾ। ਸਤਿ ਸ੍ਰੀ ਅਕਾਲ ਜੀ।